ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਤੁਹਾਨੂੰ ਚੜ੍ਹਦੀ ਕਲਾ ਰੱਖੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਕਾਟਨ ਦੇ ਆਲ ਓਵਰ ਸੂਟ ਤੇ ਰੰਗ ਰਹਿਣਗੇ ਆਪਣੇ ਕੋਲੇ 5 ਤੋਂ 7। ਇਹ ਸੂਟ ਦੀ ਕੀਮਤ ਰਹੂਗੀ ਜੀ ਸਿਰਫ ਤੇ ਸਿਰਫ 500 ਰੁਪਈਆ। ਪਿਓਰ ਕਾਟਨ ਹੈ, ਜਿੰਨੀ ਮਰਜ਼ੀ ਪਾਇਓ ਖਰਾਬ ਨਹੀਂ ਹੁੰਦੀ। ਬਹੁਤ ਵਧੀਆ ਕਾਟਨ ਹੈ, ਕਾਟਨ ਦੇ ਡਿਜ਼ਾਈਨ ਹੈ। ਆ ਤੁਹਾਡੇ ਸਾਹਮਣੇ ਮੈਂ ਖੋਲ ਰਹੀ ਹਾਂ ਜੀ। VLM ਦੇ ਹੈ ਜੀ, VLM ਹੈ, ਜਿਵੇਂ ਏਕੇ ਬ੍ਰਾਂਡ ਚੜਿਆ ਹੋਇਆ ਨਾ, ਉਵੇਂ ਚੜ ਗਿਆ VLM। ਬਹੁਤ ਵਧੀਆ ਚੀਜ਼ ਹੈ VLM। ਆ ਲਓ ਜੀ, ਬਸ।
ਮੈਂ ਫੜਾ। ਮੈਂ ਪਤਾ ਕਰ ਲਿਆ, ਮੈਂ ਕੁਲਦੀਪ ਨੂੰ ਵੀ ਕਹਤਾ, ਫੋਨ ਕਰਤਾ, ਮੈਂ ਕਰ ਦੇਣਾ, ਕਹਿੰਦਾ ਅੱਜ ਹੀ ਪਤਾ ਕਰ ਦੇਣਾ।
ਆ ਲਓ ਜੀ, ਇਹ ਆ ਗਿਆ ਜੀ ਪਹਿਲਾ ਬਲੈਕ ਕਲਰ ਹੈ ਜੀ ਇਹ। ਇਹਦੀ ਬਲੈਕ ਭੋਏ ਹੈ ਜੀ। ਬਲੈਕ ਭੋਏ 'ਚ ਬਰੀਕ ਡਿਜ਼ਾਈਨ ਆ ਤੇ ਸੂਟ ਦੀ ਕੀਮਤ ਸਿਰਫ 500। ਪਿਓਰ ਕਾਟਨ ਹੈ ਜੀ, ਇਹਦੇ ਵਿੱਚ ਕੁਝ ਮਿਕਸ ਨਹੀਂ ਹੈਗਾ, ਪਿਓਰ ਕਾਟਨ ਹੈ, ਜਮਾ 100% ਕਾਟਨ ਹੈ ਜੀ। ਤੇ ਸੂਟ ਦੀ ਕੀਮਤ ਹੈ ਸਿਰਫ ਤੇ ਸਿਰਫ 500 ਰੁਪਈਆ ਜੀ। ਜਿਹੜਾ ਵੀ ਭੈਣ ਭਾਈ ਨੇ ਮੰਗਾਉਣਾ ਹੋਇਆ, ਪਲੀਜ਼ ਸਕਰੀਨਸ਼ਾਟ। VLM company the cotton ਹੈ ਵੀਰੇ, ਜਿਵੇਂ ਮਰਜ਼ੀ ਪਾਇਓ, ਕੋਈ ਤੁਹਾਨੂੰ ਪਰਵਾਹ ਨਹੀਂ ਹੈਗੀ। ਇਹ ਨਾ ਸੋਚਿਓ ਵੀ ਕਾਟਨ ਮਾੜੀ ਹੋਊ, ਮਾੜੀ ਕਾਟਨ ਨਹੀਂ ਲਿਆਉਂਦੇ। ਆ ਲਓ ਜੀ, ਮੋਹਰਾਂ ਲੱਗੀਆਂ ਹੋਈਆਂ VLM ਦੀ ਪਿਓਰ ਦੀ ਕਾਟਨ। ਕਾਟਨ ਦੀ ਕੀਮਤ ਹੈ ਸਿਰਫ ਤੇ ਸਿਰਫ 500 ਰੁਪਈਆ। ਸਾਡੇ ਕੋਲ ਪਿਓਰ ਦੀ ਚੁੰਨੀ ਵੀ ਮਿਲਦੀ ਹੈ ਵੀਰੇ, ਜੇ ਤੁਸੀਂ ਇੱਕ ਸੂਟਾਂ ਦੇ ਨਾਲ ਲਵਾਉਣੀ ਹੋਵੇ ਨਾ, ਤੇ ਵਾਈਟ ਕਲਰ ਦੀ 2.5 ਮੀਟਰ ਪਿਓਰ ਦੀ ਚੁੰਨੀ ਅਸੀਂ ਦੇ ਦਿੰਦੇ ਹਾਂ ਵਿਮਲ ਕੰਪਨੀ ਦੀ। ਜੇਕਰ ਤੁਸੀਂ ਚੁੰਨੀਆਂ ਨਾਲ ਮੰਗਵਾਉਣੀਆਂ ਹੁੰਦੀਆਂ, ਡਾਈ ਤਾਂ ਬੰਦਾ ਕਰਾ ਹੀ ਲੈਂਦਾ, ਕਿਉਂਕਿ ਮੰਡੀ ਸ਼ਹਿਰ ਨੇੜੇ ਲੱਗਦਾ ਹੁੰਦਾ ਵੀ ਅਗਰ ਤੁਹਾਨੂੰ ਚੁੰਨੀ ਚਾਹੀਦੀ ਹੋਵੇ ਤਾਂ ਅਸੀਂ 200 ਰੁਪਏ ਦੀ 2.5 ਮੀਟਰ ਐਕਸਟਰਾ ਚੁੰਨੀ ਨਾਲ ਵੀ ਲਾ ਦਿੰਦੇ ਹੁੰਦੇ ਹਾਂ। ਊਂ ਇਹ ਇਕੱਲਾ ਸੂਟ 500 ਦਾ ਜੀ। ਨਵੀਂ ਕਾਟਨ ਆਈ ਹੈ ਜੀ, ਤੁਹਾਡੇ ਸਾਹਮਣੇ ਥਾਨ ਖੁੱਲ ਰਹੇ ਆ। ਕਈਆਂ ਨੇ ਕਿਹਾ ਸੀ ਵੀ ਆਲ ਓਵਰ ਲੈ ਕੇ ਆਓ ਤੇ ਕਈਆਂ ਨੇ ਕਿਹਾ ਸੀ ਵੀ ਪਿਓਰ ਦੀਆਂ ਚੁੰਨੀਆਂ ਵਾਲੇ ਕਾਟਨ ਦੇ ਸੂਟ ਲੈ ਕੇ ਆਓ, ਉਹ ਵੀ ਆ ਗਏ ਆਪਣੇ ਕੋਲੇ। ਪਿਓਰ ਦੀਆਂ ਚੁੰਨੀਆਂ ਵਾਲੇ ਵੀ ਕਾਟਨ ਦੇ ਸੂਟ ਕੈਮਰਿਕ ਦੇ ਆ ਗਏ ਜੀ। ਆ ਲਓ ਜੀ, ਇਹ ਆ ਗਿਆ ਜੀ ਕਰੀਮ ਕਲਰ ਸ਼ੇਡ। ਆ ਦੇਖੋ ਜੀ, ਸਿਰਫ ਤੇ ਸਿਰਫ 500 ਰੁਪਏ ਦਾ ਜੀ। ਆ ਦੇਖੋ, ਇਹ ਆ ਗਿਆ ਜੀ 500 ਰੁਪਏ ਦਾ। ਇੱਕ ਇਹਦੇ ਵਿੱਚ ਆ ਗਿਆ ਜੀ ਆਹੀ ਪਰਪਲ ਜਿਹਾ ਕਲਰ ਲਾ ਲਓ ਜਾਂ ਅਸਮਾਨੀ ਜਿਹਾ ਕਲਰ ਲਾ ਲਓ। ਆਹ ਦੇਖੋ ਜੀ, ਪੂਰੇ ਧਿਆਨ ਨਾਲ ਦਿਖਾ ਰਹੇ ਹਾਂ ਸੂਟ ਅਸੀਂ। ਆਹ ਦੇਖੋ, ਬਹੁਤ ਸੋਹਣਾ ਸੂਟ ਹੈ, ਸਿਰਫ 500 ਦਾ, ਫੁੱਲ ਕਾਟਨ। 200 ਦੀ ਚੁੰਨੀ ਲਵਾ ਸਕਦੇ ਹੋ ਤੁਸੀਂ ਇਹਦੇ ਨਾਲ ਪਿਓਰ ਵਾਲੀ, 2.5 ਮੀਟਰ ਦੀ ਚੁੰਨੀ ਹੋਊ। ਆ ਗਿਆ ਜੀ ਇਹਦੇ ਵਿੱਚ ਇਸ ਡਿਜ਼ਾਈਨ 'ਚ ਬਲੈਕ ਕਲਰ ਜੀ। ਆਹ ਦੇਖੋ, ਇਹ ਆ ਗਿਆ ਜੀ ਬਲੈਕ ਕਲਰ, ਸਿਰਫ ਤੇ ਸਿਰਫ 500 ਰੁਪਏ ਵਿੱਚ। ਬਹੁਤ ਸੋਹਣੀ ਕਾਟਨ ਹੈ। ਇਹ ਆਪਣੇ ਕੋਲੇ ਰੰਗ ਥੋੜੇ ਆਏ ਸੀਗੇ, 5-7 ਕੁ ਆਏ ਸੀ, ਆਪਾਂ ਤੁਹਾਡੇ ਅੱਗੇ ਪੇਸ਼ ਕਰਤੇ। ਹਾਂ ਜੀ, ਸਿਰਫ 500 ਰੁਪਏ ਦੇ ਵਿੱਚ ਪਿਓਰ ਕਾਟਨ। ਸਾਡੇ ਵਾਲੇ ਰੇਟ ਤੁਹਾਨੂੰ ਕੋਈ ਨਹੀਂ ਦੇਊਗਾ ਜੀ। ਇਹੀ ਕਾਟਨ ਦੇ ਸੂਟ ਮੂਹਰੇ ਲੋਕਾਂ ਨੇ 6-600 ਦੇ ਕਰਨੇ ਆ। ਜਿਵੇਂ ਜਿਵੇਂ ਭਾਅ ਵੱਧਦੇ ਘਟਦੇ ਰਹਿੰਦੇ, ਅਸੀਂ ਤਾਂ ਉਵੇਂ ਦੱਸਦੇ ਰਹਿੰਦੇ ਆ। ਆ ਗਿਆ ਜੀ ਬਲੈਕ ਕਲਰ, ਬਹੁਤ ਸੋਹਣਾ ਬਲੈਕ ਕਲਰ ਹੈ ਜੀ। ਇਹ ਦੇਖੋ, ਇਹ ਹੈਗਾ ਜੀ ਬਲੈਕ ਕਲਰ ਦਾ ਲਾਸਟ ਸੂਟ। ਤੁਸੀਂ ਕੋਈ ਵੀ ਸੂਟ ਲੈਣਾ ਹੋਵੇ, ਸਾਨੂੰ ਸਕਰੀਨਸ਼ਾਟ ਲੈ ਕੇ ਪਾ ਸਕਦੇ ਹੋ। ਸਾਡਾ ਪਤਾ ਜੀ ਮੌੜ ਮੰਡੀ, Dasmesh Nagar, ਗਲੀ ਨੰਬਰ 2, ਨੰਬਰ ਅਸੀਂ ਉੱਤੇ ਪਾਉਣੇ ਹੁੰਦੇ ਆ। ਇਹ ਸਾਡੇ ਕੋਲ ਜਿਹੜੇ ਅੱਜ ਚੱਲੇ ਜੀ, ਇਹ ਪਿਓਰ ਕਾਟਨ ਦੇ ਸੂਟ ਆ। ਗਰਮੀ ਦੇ ਵਿੱਚ ਜਿੱਥੇ ਆਪਾਂ ਕਹਿੰਦੇ ਹੁੰਦੇ ਵੀ ਸਾਡੀ ਜਾਨ ਜੀ ਸੌਖੀ ਰਹੇ, ਇਹ ਉਹ ਸੂਟ ਨੇ ਸਿਰਫ 500 ਰੁਪਏ ਵਿੱਚ। ਕਿਸੇ ਭੈਣ ਭਰਾ ਨੇ ਲੈਣੇ ਹੋਣ ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਆਪ ਸਭ ਨੂੰ ਪਰਮਾਤਮਾ ਜੀ ਚੜ੍ਹਦੀ ਕਲਾ 'ਚ ਰੱਖਣ।